ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹਰਿਦੁਆਰ ਗਏ ਹਾਂ, ਕਾਫੀ ਦਿਨ ਹੋ ਗਏ ਨੇ ਤੇ ਮੁੜ ਕੇ ਮੇਰੇ ਕੋਲ ਵੀਡੀਓ ਨਹੀਂ ਪਈ ਹੈਗੀ, ਟਾਈਮ ਹੀ ਨਹੀਂ ਲੱਗਾ ਹੈਗਾ। ਤੁਹਾਨੂੰ ਪਤਾ ਵਾ ਜਦੋਂ ਕਿਤੇ ਘੁੰਮ ਕੇ ਆਓ ਨਾ, ਆ ਕੇ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ। ਤੇ ਥੋੜ੍ਹੀ ਜਿਹੀ ਬਾਕੀ ਤੇ ਵੀਡੀਓ ਮੈਂ ਸਾਰੀਆਂ ਪਾਤੀਆਂ ਸੀ, ਬਸ ਇਹੀ ਥੋੜ੍ਹੀ ਜਿਹੀ ਵੀਡੀਓ ਰਹਿ ਗਈ ਜਿਹੜੇ ਮੇਨ ਗੁਰਦੁਆਰਾ, ਸੋਰੀ, ਮੇਨ ਮੰਦਰ ਜਿਹੜਾ ਸੀ ਜਿੱਥੇ ਅਸੀਂ ਰੁਕੇ ਹਾਂ। ਇਹ ਸੇਮ ਬਿਲਕੁਲ ਵੈਸ਼ਨੋ ਮਾਤਾ ਜਿਸ ਤਰ੍ਹਾਂ ਮੰਦਰ ਉੱਪਰ ਬਣਿਆ ਹੁੰਦਾ ਨਾ, ਉਸੇ ਤਰ੍ਹਾਂ ਇੱਥੇ ਵੀ ਗੁਫਾ ਬਣੀ ਹੈ। ਤੇ ਇੱਥੇ ਆਪਾਂ ਚੱਲੇ ਹਾਂ ਮੱਥਾ ਟੇਕਣ। ਠੀਕ ਹੈ, ਅਸੀਂ ਉਸ ਜਿਸ ਦਿਨ ਦੇ ਆਏ ਹਾਂ ਇੱਥੇ ਮੱਥਾ ਨਹੀਂ ਟੇਕਿਆ ਹੈਗਾ, ਫਿਰ ਅਸੀਂ ਪਹਿਲਾਂ ਬਾਹਰ ਬਾਹਰ ਘੁੰਮ ਆਏ ਹਾਂ ਤੇ ਇੱਥੇ ਅੱਜ ਅਸੀਂ ਚੱਲੇ ਹਾਂ ਮੱਥਾ ਟੇਕਣ। ਤੇ ਇਸ ਤਰ੍ਹਾਂ ਗੁਫਾ ਬਣੀ ਉੱਪਰ, ਜਿਸ ਤਰ੍ਹਾਂ ਅੰਮ੍ਰਿਤਸਰ ਮਾਡਲ ਟਾਊਨ ਮੰਦਰ ਬਣਿਆ ਨਾ, ਉੱਥੇ ਵੀ ਤੁਸੀਂ ਦੇਖਿਆ ਹੋਣਾ ਸੇਮ ਜਿਸ ਤਰ੍ਹਾਂ ਕਹਿੰਦੇ ਨੇ ਜਿਹੜੇ ਵੈਸ਼ਨੋ ਮਾਤਾ ਤੇ ਨਹੀਂ ਮਤਲਬ ਜਾ ਸਕਦੇ, ਉਹ ਉੱਥੇ ਮਾਡਲ ਟਾਊਨ ਮੱਥਾ ਟੇਕ ਸਕਦੇ ਨੇ। ਕਈਆਂ ਦੀ ਸੁੱਖਣਾ ਹੁੰਦੀ ਆ। ਉਹ ਅੰਮ੍ਰਿਤਸਰ ਜਿਹੜਾ ਮਾਡਲ ਟਾਊਨ ਮੰਦਰ ਬਣਿਆ, ਉੱਥੇ ਤੁਸੀਂ ਆਪਣੀ ਮਤਲਬ ਸੁੱਖਣਾ ਵੀ ਲਾਹ ਸਕਦੇ ਹੋ, ਉੱਥੇ ਤੁਸੀਂ ਮੱਥਾ ਟੇਕ ਸਕਦੇ ਹੋ। ਸੇਮ ਮੰਦਰ ਮਸਾ ਇਸ ਤਰ੍ਹਾਂ ਹੀ ਬਣੇ ਨੇ ਤੇ ਇੱਥੇ ਵੀ ਉਸੇ ਤਰ੍ਹਾਂ ਗੁਫਾ ਬਣੀ ਆ। ਲਓ ਜੀ, ਇੱਥੇ ਮੱਥਾ ਟੇਕਣ ਚੱਲੇ ਹਾਂ ਅਸੀਂ। ਤੇ ਇੱਥੇ ਨਾ ਗੁਫਾ ਦੇ ਅੰਦਰ ਵੀਡੀਓ ਮਤਲਬ ਨਹੀਂ ਬਣਾਉਣ ਦਿੰਦੇ ਹੈਗੇ। ਇੱਥੇ ਬਾਹਰ ਬਾਹਰ ਆਪਾਂ ਵੀਡੀਓ ਬਣਾ ਲਈ ਸੀ। ਤੇ ਜਦੋਂ ਗੁਫਾ ਦੇ ਅੰਦਰ ਮੱਥਾ ਟੇਕੀਦਾ ਨਾ, ਅੰਦਰ ਜਾਈਦਾ ਤੇ ਫਿਰ ਉੱਥੇ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ। ਲਓ ਜੀ, ਇੱਥੇ ਆਪਾਂ ਨਾ ਚੱਲੇ ਹਾਂ, ਅੱਜ ਸਾਡਾ ਟ੍ਰੇਨ ਦਾ ਟਾਈਮ ਸੀ, ਅਸੀਂ ਚੱਲੇ ਹਾਂ ਅੱਜ ਵਾਪਸ। ਤੇ ਇੱਥੇ ਆ ਗਏ ਹਾਂ ਸਟੇਸ਼ਨ ਤੇ। ਤੇ ਗੱਡੀ ਆਪਣੀ ਹਜੇ ਨਹੀਂ ਆਈ ਸੀ। ਤੇ ਇੱਥੇ ਸਟੇਸ਼ਨ ਬਹੁਤ ਵੱਡਾ ਬਣਿਆ, ਇੰਨੀ ਕੁ ਜ਼ਿਆਦਾ ਇੱਥੇ ਧੁੱਪ ਸੀ ਤੇ ਲਿਫਟਾਂ ਲੱਗੀਆਂ ਹੈ ਪਰ ਦੂਰ ਦੂਰ ਲੱਗੀਆਂ ਸੀ। ਤੇ ਮੰਮੀ ਕਿ ਇੱਥੇ ਨਹੀਂ ਤੁਰਿਆ ਜਾਣ ਡਿਆ, ਇੰਨਾ ਕੁ ਧੁੱਪ ਬਹੁਤ ਜ਼ਿਆਦਾ ਸੀ ਤੇ ਬਾਹਰ ਨਾ ਗਰਮੀ ਬਹੁਤ ਜ਼ਿਆਦਾ ਸੀ। ਧੁੱਪ ਤੁਸੀਂ ਦੇਖ ਸਕਦੇ, ਇੱਥੇ ਧੁੱਪ ਬਹੁਤ ਜ਼ਿਆਦਾ ਸੀ। ਇੱਥੇ ਟ੍ਰੇਨ ਸਾਡੀ ਹੈਗੀ ਸੀ ਢਾਈ ਵਜੇ ਦੀ। ਤੇ ਇੱਥੇ ਸਾਰਾ ਸਟੇਸ਼ਨ ਮਤਲਬ ਓਪਨ ਬਣਿਆ ਏ, ਛੱਤ ਹੈ ਸਹੀ ਪਰ ਸਾਈਡ ਤੇ ਬਣੀ ਆ। ਤੇ ਇੱਥੇ ਰਸ਼ ਵੀ ਬਹੁਤ ਜ਼ਿਆਦਾ ਸੀ। ਲਓ ਜੀ, ਇੱਥੇ ਟ੍ਰੇਨ ਆਪਣੀ ਆ ਗਈ ਸੀ ਤੇ ਅਸੀਂ ਬਹਿ ਗਏ ਹਾਂ ਟ੍ਰੇਨ 'ਚ ਇੱਥੇ।
ਤੇ ਟ੍ਰੇਨ ਆਪਣੀ ਚੱਲ ਪਈ, ਇਹ ਪਹੁੰਚਣੀ ਆ ਰਾਤ ਨੂੰ, ਮਤਲਬ ਸਾਢੇ ਕੁ ਦਸ ਵਜੇ ਪਹੁੰਚਣੀ ਆ ਤੇ ਢਾਈ ਵਜੇ ਚੱਲੀ ਸੀ ਇੱਥੋਂ, ਠੀਕ ਹੈ। ਤੇ ਬਾਹਰ ਇੰਨੀ ਕੁ ਜ਼ਿਆਦਾ ਉੱਥੇ ਗਰਮੀ ਸੀ। ਇਹ ਹੈ ਵੀ ਉੱਥੇ ਪਾਣੀ ਗੰਗਾ ਦਾ ਬਹੁਤ ਜ਼ਿਆਦਾ ਠੰਡਾ ਸੀ, ਟੂਟੀਆਂ 'ਚ ਵੀ ਬਹੁਤ ਠੰਡਾ ਪਾਣੀ ਉੱਥੇ ਆਉਂਦਾ ਏ ਤੇ ਵੈਸੇ ਬਹੁਤ ਗਰਮੀ ਸੀ ਬਾਹਰ। ਤਾਂ ਅੱਗੋਂ ਜਦੋਂ ਜੂਨ ਜੁਲਾਈ ਮਹੀਨੇ ਜਾਈਦਾ ਨਾ ਛੁੱਟੀਆਂ ਦਿਨਾਂ 'ਚ, ਉਦੋਂ ਨਾ ਬਹੁਤ ਜ਼ਿਆਦਾ ਉੱਥੇ ਮੀਂਹ ਪੈਂਦੇ ਨੇ ਤੇ ਮੌਸਮ ਥੋੜ੍ਹਾ ਠੀਕ ਹੋ ਜਾਂਦਾ ਵੀ ਇੰਨੀ ਗਰਮੀ ਨਹੀਂ ਹੁੰਦੀ ਹੈਗੀ। ਤੇ ਇਹ ਜਦੋਂ ਹੁਣ ਅਸੀਂ ਗਏ ਹਾਂ, ਬਹੁਤ ਗਰਮੀ ਸੀ ਉੱਥੇ। ਇੱਕ ਤੁਹਾਨੂੰ ਪਤਾ ਪਹਾੜੀ ਇਲਾਕਾ ਬਹੁਤ ਜ਼ਿਆਦਾ, ਸਾਰਾ ਓਪਨ ਹੈਗਾ ਉੱਧਰ ਤੇ ਬਹੁਤ ਗਰਮੀ ਸੀ। ਤੇ ਲਓ ਜੀ, ਟ੍ਰੇਨ ਆਪਣੀ ਚੱਲ ਪਈ ਆ ਤੇ ਹੁਣ ਅਸੀਂ ਆਰਾਮ ਨਾਲ ਬੈਠ ਗਏ ਹਾਂ ਕਿਉਂਕਿ ਟਾਈਮ ਕਾਫੀ ਲੱਗਣਾ ਗੱਡੀ 'ਚ ਤੇ ਇੰਨੇ ਟਾਈਮ ਬਹਿਣਾ ਵੀ ਔਖਾ ਚਲੋ ਹੋ ਜਾਂਦਾ ਵੈਸੇ ਤੇ। ਤੇ ਕਿਉਂਕਿ ਜਾਣ ਲੱਗੇ ਤਾਂ ਅਸੀਂ ਸਲੀਪਰ ਕਰਵਾਏ ਸੀ ਬੁਕਿੰਗ ਤੇ ਆਉਣ ਲੱਗੇ ਅਸੀਂ ਵੈਸੇ ਹੀ ਬੈਠਣ ਵਾਲੀ ਸੀਟਾਂ ਹੀ ਬੁੱਕ ਕਰਵਾਈਆਂ ਸੀ, ਕਿਉਂਕਿ ਦਿਨ ਦੇ ਟਾਈਮ ਨੀਂਦ ਤਾਂ ਆਉਂਦੀ ਕੋਈ ਨਹੀਂ ਇਸ ਤਰ੍ਹਾਂ ਜੋ ਟ੍ਰੇਨ ਵਿੱਚ, ਤੇ ਇਸ ਕਰਕੇ ਅਸੀਂ ਬੈਠਣ ਵਾਲੀ ਟਿਕਟਾਂ ਹੀ ਬੁੱਕ ਕਰਵਾਈਆਂ ਸੀ। ਲਓ ਜੀ, ਇੱਥੇ ਰਾਤ ਪੈ ਗਈ ਆ ਤੇ ਗੱਡੀ ਆਪਣੀ ਪਹੁੰਚਣ ਹੀ ਵਾਲੀ ਆ, ਠੀਕ ਹੈ। ਤੇ ਕਾਫੀ ਟਾਈਮ ਹੋ ਗਿਆ ਸੀ ਇੱਥੇ, ਮੈਨੂੰ ਲੱਗਦਾ ਦਸ ਵੱਜ ਗਏ ਸੀ। ਤੇ ਇੱਥੇ ਆਪਣੇ ਅਸੀਂ ਪਹੁੰਚ ਗਏ ਆਪਣੇ ਇੱਧਰ, ਤਾਂ ਥੋੜ੍ਹਾ ਮੌਸਮ ਬਾਹਰ ਠੀਕ ਸੀ ਕਿਉਂਕਿ ਉੱਧਰ ਤਾਂ ਬਹੁਤ ਗਰਮੀ ਸੀ। ਤੇ ਇੱਥੇ ਆਪਾਂ ਪਹੁੰਚਣ ਵਾਲੇ ਸੀ, ਥੋੜ੍ਹਾ ਬਸ ਟਾਈਮ ਲੱਗਣਾ ਸੀ ਹੋਰ। ਤੇ ਸਾਰੇ ਬਸ ਹੁਣ ਬਹਿ ਕੇ ਬੋਰ ਹੀ ਹੋਣ ਡੇ ਸੀ ਵੀ ਕਿਸੇ ਤਰ੍ਹਾਂ ਅਸੀਂ ਘਰ ਪਹੁੰਚ ਜਾਈਏ। ਲਓ ਜੀ, ਘਰ ਆਪਾਂ ਆ ਗਏ ਹਾਂ। ਇਹ ਵੀਡੀਓ ਹੈਗੀ ਹੈ ਜੀ ਅਗਲੇ ਦਿਨ ਦੀ, ਠੀਕ ਹੈ। ਤੇ ਇੱਥੇ ਮੈਂ ਬਣਾਉਣ ਡਈ ਹਾਂ ਰੋਟੀ ਤੇ ਮੈਂ ਬਣਾਈ ਅੱਜ ਦਾਲ, ਤੇ ਦਾਲ ਮੈਂ ਲਾਉਣ ਲੱਗੀ ਹਾਂ ਤੜਕਾ। ਤੇ ਇੱਥੇ ਸਾਈਡ 'ਤੇ ਬਣਾਈ ਮੈਂ ਚਾਹ ਥੋੜ੍ਹੀ ਜਿਹੀ। ਤੇ ਟਾਈਮ ਹੈਗਾ ਇੱਥੇ ਸ਼ਾਮ ਦਾ। ਤੇ ਇੱਥੇ ਮੈਂ ਲਾ ਲਾਂਗੀ ਦਾਲ ਨੂੰ ਤੜਕਾ। ਤੇ ਦਾਲ ਆਪਣੀ ਗਈ ਬਣ, ਥੋੜ੍ਹੀ ਜਿਹੀ ਲੱਗਦੀ ਪਈ ਸੀ, ਥੋੜ੍ਹੀ ਖੜੀ ਖੜੀ ਜਿਹੀ। ਮੈਂ ਕਿਹਾ ਚਲੋ ਥੋੜ੍ਹਾ ਦੋ ਕੁ ਮਿੰਟ ਹੋਰ ਲਵਾ ਲੈਂਦੇ ਹਾਂ, ਜਿੰਨ ਤੱਕ ਤੜਕਾ ਲਾਉਣਾ ਹੈ ਤਾਂ ਉਨੇ ਦਿਨ ਆਪਣੀ ਦਾਲ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਤੇ ਇੱਥੇ ਟਿਫਨ ਵਗੈਰਾ ਸਾਰੇ ਚੰਗੀ ਤਰ੍ਹਾਂ ਮਾਂਜ ਕੇ ਰੱਖੇ ਸੀ ਕਿ ਤਿੰਨ ਚਾਰ ਦਿਨ ਹੋ ਗਏ ਇੱਦਾਂ ਹੀ ਰੋਟੀ ਪੈਕ ਕੀਤੀ ਨਹੀਂ ਸੀ। ਤੇ ਟਿਫਨ ਸਾਰੇ ਧੋ ਕੇ ਤੇ ਫਿਰ ਮੈਂ ਰੱਖੇ ਸੀ। ਮੈਂ ਕਿਹਾ ਚਲੋ ਚੰਗੀ ਤਰ੍ਹਾਂ ਸਾਫ਼ ਕਰ ਲੈਣਗੇ, ਫਿਰ ਰੋਟੀ ਸਵੇਰੇ ਇਹਨਾਂ ਨੇ ਟਿਫਨਾਂ 'ਚ ਫਿਰ ਖੜਨੀ ਆ। ਚਲੋ ਜੀ, ਦਾਲ ਨੂੰ ਆਪਣਾ ਤੜਕਾ ਲੱਗ ਗਿਆ ਤੇ ਦਾਲ ਥੋੜ੍ਹੀ ਜਿਹੀ ਪਾ ਕੇ ਤਾਂ ਆਪਾਂ ਚੰਗੀ ਤਰ੍ਹਾਂ ਰਿੰਨ ਲੈਂਦੇ ਹਾਂ ਤੇ ਫਿਰ ਮੈਂ ਬਣਾਉਣੀ ਰੋਟੀ।
ਜਦੋਂ ਅਸੀਂ ਕਿਤੇ ਘੁੰਮ ਕੇ ਆਉਂਦੇ ਹਾਂ ਨਾ ਬਾਹਰੋਂ, ਫਿਰ ਤੁਹਾਨੂੰ ਪਤਾ ਆ ਕੇ ਕੰਮ ਹੀ ਨਹੀਂ ਮੁੱਕਦੇ ਹੈਗੇ ਕਿ ਕਈ ਕਿੰਨੇ ਕੰਮ ਹੋ ਜਾਂਦੇ ਆ, ਆ ਕੇ ਸਫਾਈਆਂ ਦੇ, ਕੱਪੜਿਆਂ ਦਾ ਕਿੰਨਾ ਖਿਲਾਰਾ ਹੋ ਜਾਂਦਾ ਹੈ। ਅਤੇ ਫਿਰ ਵੀਡੀਓ ਬਣਾਉਣ ਨੂੰ ਮੁੜ ਕੇ ਜੀਅ ਨਹੀਂ ਕੀਤਾ ਹੈਗਾ। ਅਤੇ ਕੁਛ ਮੈਂ ਮਸ਼ੀਨ ਦਾ ਕੰਮ ਦੇਣਾ ਸੀ, ਇਸ ਕਰਕੇ ਟਾਈਮ ਮੇਰਾ ਨਹੀਂ ਲੱਗਾ ਹੈਗਾ ਵੀਡੀਓ ਬਣਾਉਣ ਦਾ। ਲਓ ਜੀ, ਦਾਲ ਨੂੰ ਤੜਕਾ ਆਪਣਾ ਲੱਗ ਗਿਆ ਅਤੇ ਹੁਣ ਮੈਂ ਬਣਾਉਣੀ ਹੈ ਫੁਲਕੇ। ਅਤੇ ਇੱਥੇ ਆਪਾਂ ਨਾਲ ਬਣਾਉਣੀ ਚਟਨੀ ਪੁਦੀਨੇ ਦੀ, ਕੋਈ ਪੂਤਨਾ ਕਹਿੰਦਾ, ਕੋਈ ਪੁਦੀਨਾ, ਅਤੇ ਨਾਲ ਆਪਾਂ ਪਾਵਾਂਗੇ ਧਨੀਆ, ਪਿਆਜ਼, ਅਤੇ ਅਸੀਂ ਬਣਾਵਾਂਗੇ ਅੱਜ ਨਾਰਦਾਨੇ ਦੀ ਚਟਨੀ, ਠੀਕ ਹੈ। ਅਤੇ ਚਟਨੀ ਆਪਾਂ ਇੱਥੇ ਬਣਾ ਲਾਂਗੇ ਕਿਉਂਕਿ ਦਾਲ ਨਾਲ ਬਹੁਤ ਸਵਾਦ ਲੱਗਦੀ ਹੈ ਅਤੇ ਗਰਮੀਆਂ ਦੇ ਦਿਨਾਂ 'ਚ ਤਾਂ ਤੁਹਾਨੂੰ ਪਤਾ ਖਾ ਸਕੇ ਬਹੁਤ ਵਧੀਆ ਲੱਗਦੀ ਹੈ ਅਤੇ ਖਾਣੀ ਵੀ ਚਾਹੀਦੀ ਗਰਮੀਆਂ 'ਚ। ਇੱਕ ਰੋਟੀ ਪਚ ਜਾਂਦੀ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਪਾਣੀ ਬਹੁਤ ਜ਼ਿਆਦਾ ਪੀਤਾ ਜਾਂਦਾ ਗਰਮੀ ਕਰਕੇ, ਅਤੇ ਇਹ ਫਿਰ ਪਚ ਜਾਂਦੀ ਹੈ ਆਪਣੀ ਰੋਟੀ। ਅਤੇ ਇੱਥੇ ਦਾਲ ਨੂੰ ਤੜਕਾ ਆਪਣਾ ਲੱਗ ਗਿਆ। ਲਓ ਜੀ, ਇੱਥੇ ਦਾਲ ਨੂੰ ਤੜਕਾ ਆਪਾਂ ਲਾ ਲਿਆ ਸੀ ਅਤੇ ਹੁਣ ਮੈਂ ਦਿੰਦੀ ਹਾਂ ਰੋਟੀ ਸਾਰਿਆਂ ਨੂੰ। ਅਤੇ ਇੱਥੇ ਦਾਲ ਮੈਂ ਪਾਤੀ ਸੀ ਅਤੇ ਨਾਲ ਨਾਲ ਮੈਂ ਬਣਾਉਣ ਲੱਗੀ ਹਾਂ ਫੁਲਕੇ। ਅਤੇ ਇੱਥੇ ਆਪਾਂ ਬਣਾਈ ਹੈ ਨਾਲ ਚਟਨੀ, ਅਤੇ ਫੁਲਕੇ ਮੈਂ ਸਾਰੇ ਇੱਥੇ ਬਣਾ ਕੇ ਰੱਖ ਲਏ ਸੀ। ਅਤੇ ਹੁਣ ਮੈਂ ਦਿੰਦੀ ਹਾਂ ਰੋਟੀ ਸਾਰਿਆਂ ਨੂੰ। ਅਤੇ ਇੱਥੇ ਇੱਕ ਪਾਸੇ ਆਪਾਂ ਚਟਨੀ ਵੀ ਬਣਾ ਲਈ ਸੀ ਪੁਦੀਨੇ ਦੀ। ਲਓ ਜੀ, ਰੋਟੀ ਤੁਸੀਂ ਵੀ ਖਾਓ ਅਤੇ ਨਾਲ ਹੀ ਆਪਾਂ ਦਿੰਦੇ ਹਾਂ ਫੁਲਕੇ ਨਾਲ ਨਾਲ ਗਰਮ ਗਰਮ ਸਾਰਿਆਂ ਨੂੰ। ਅਤੇ ਰੋਟੀ ਮੈਂ ਨਾ ਵੈਸੇ ਵੀ ਨਾਲ ਨਾਲ ਸਾਰਿਆਂ ਨੂੰ ਦੇ ਦਿੰਦੀ ਹਾਂ, ਕਿਉਂਕਿ ਫਿਰ ਨਾਲ ਨਾਲ ਕੰਮ ਮੁੱਕ ਜਾਂਦਾ, ਫਿਰ ਮੈਂ ਆਪ ਰੋਟੀ ਬਾਅਦ ਵਿੱਚ ਹੀ ਖਾਂਦੀ ਹਾਂ। ਅਤੇ ਇੱਥੇ ਮੈਂ ਕਰ ਲਾਂ ਗੈਸ ਸਾਫ਼, ਕਿਉਂਕਿ ਰੋਟੀ ਸਾਰਿਆਂ ਨੂੰ ਦੇ ਦਿੱਤੀ ਸੀ ਮੈਂ। ਅਤੇ ਉਨੀ ਦੇਰ ਮੈਂ ਕਿਹਾ ਮੈਂ ਚੰਗੀ ਤਰ੍ਹਾਂ ਰਸੋਈ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਰਸੋਈ ਸਾਫ਼ ਕਰ ਹੋ ਜਾਏ ਨਾ ਇੱਕ ਵਾਰੀ, ਇਹ ਕਲੀਨ ਸਾਫ਼ ਰਸੋਈ ਸਾਫ਼ ਲੱਗਣ ਲੱਗ ਜਾਂਦੀ ਹੈ। ਇੱਥੇ ਸਾਰਾ ਸਮਾਨ ਮੈਂ ਸਮੇਟ ਕੇ ਅਤੇ ਰਸੋਈ ਸਾਫ਼ ਕਰ ਲਈ ਸੀ। ਦਾਲ ਮੈਂ ਕੁੱਕਰ 'ਚੋਂ ਕੱਢ ਕੇ ਪਤੀਲੇ 'ਚ ਪਾ ਲਈ ਸੀ, ਕਿਉਂਕਿ ਹੁਣ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਰਸੋਈ 'ਚ, ਅਤੇ ਫਿਰ ਗੈਸ ਰੱਖਣੀ ਪੈਂਦੀ ਫਰਿੱਜ ਵਿੱਚ ਚੀਜ਼ ਹਰ ਇੱਕ। ਅਤੇ ਇੱਥੇ ਰੋਟੀ ਤਕਰੀਬਨ ਸਾਰਿਆਂ ਨੇ ਖਾ ਲਈ ਸੀ ਅਤੇ ਮੈਂ ਮਾਂਜਣ ਲੱਗ ਪਈ ਹਾਂ ਭਾਂਡੇ। ਅਤੇ ਮੈਂ ਕਿਹਾ ਚਲੋ ਅੰਦਰ ਭਾਂਡੇ ਮਾਂਜ ਲੈਂਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਭਾਂਡੇ ਆਪਾਂ ਮਾਂਜ ਲੈਂਦੇ ਹਾਂ ਸਾਰੇ ਅਤੇ ਫਿਰ ਮੈਂ ਖਾਵਾਂਗੀ ਰੋਟੀ, ਕਿਉਂਕਿ ਰਸੋਈ ਦਾ ਸਾਰਾ ਕੰਮ ਨਿਬੜ ਗਿਆ ਇੱਕ ਹਿਸਾਬ ਨਾਲ ਆਪਣਾ।